ਇਸ ਵੇਲੇ ਦੀ ਸਭ ਤੋਂ ਅਹਿਮ ਖਬਰ ਡੇਰਾ ਸੱਚਾ ਸੌਦਾ ਦੇ ਮੁਖੀ ਗੁਰਮੀਤ ਸਿੰਘ ਰਾਮ ਰਹੀਮ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ, ਜਿਸ ਨੂੰ ਕਿ ਮੁੜ ਤੋਂ ਆਜ਼ਾਦੀ ਮਿਲੀ ਆ। ਸੁਨਾਰੀਆ ਜੇਲ੍ਹ ਚੋਂ ਰਿਹਾਈ ਹੋ ਚੁੱਕੀ ਹੈ, ਬਾਹਰ ਆ ਚੁੱਕਿਆ ਸੁਨਾਰੀਆ ਜੇਲ੍ਹ ਚੋਂ। 21 ਦਿਨ ਦੀ ਫਰਲੋ ਦੇ ਦਿੱਤੀ ਗਈ ਆ। ਤਾਂ ਦੱਸ ਦਈਏ ਕਿ ਐਸਜੀਪੀਸੀ ਦੇ ਵੱਲੋਂ ਇਸ ਦੀ ਫਰਲੋ ਨੂੰ ਲੈ ਕੇ, ਇਸ ਦੀ ਪੈਰੋਲ ਨੂੰ ਲੈ ਕੇ ਲਗਾਤਾਰ ਸਵਾਲ ਖੜੇ ਕੀਤੇ ਸੀ। ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕੀਤੀ ਸੀ, ਪਰ ਹਾਈ ਕੋਰਟ ਦੇ ਵੱਲੋਂ ਐਸਜੀਪੀਸੀ ਦੀ ਉਸ ਪਟੀਸ਼ਨ ਦਾ ਨਿਪਟਾਰਾ ਕਰਕੇ ਇਹ ਗੱਲ ਆਖ ਦਿੱਤੀ ਗਈ ਸੀ ਕਿ ਹਰਿਆਣਾ ਦੀ ਸਰਕਾਰ ਦੇਖੇਗੀ ਇਸ ਮਸਲੇ ਨੂੰ, ਹਰਿਆਣਾ ਦੀ ਸਰਕਾਰ ਤੈਅ ਕਰੇਗੀ ਕਿ ਉਸ ਨੂੰ ਫਰਲੋ ਦੇਣੀ ਆ ਜਾਂ ਉਸ ਨੂੰ ਪੈਰੋਲ ਦੇਣੀ ਆ। ਤਾਂ ਇੱਕ ਵਾਰ ਫਿਰ ਡੇਰਾ ਮੁਖੀ ਰਾਮ ਰਹੀਮ ਜੇਲ੍ਹ ਚੋਂ ਬਾਹਰ ਆ ਚੁੱਕਿਆ, ਯੂਪੀ ਦੇ ਬਾਗਪਤ ਆਸ਼ਰਮ ਦੇ ਵਿੱਚ ਪਹੁੰਚੇਗਾ ਸਿੱਧਾ। ਪਹਿਲਾਂ ਵੀ ਲਗਾਤਾਰ ਪੈਰੋਲ ਦਿੱਤੀ ਜਾਂਦੀ ਆ, ਤਾਂ ਇਸ ਵਾਰ 21 ਦਿਨ ਦੀ ਫਰਲੋ ਦਿੱਤੀ ਗਈ ਆ। ਇਸ ਵਾਰ ਵੀ ਵਿਧਾਨ ਸਭਾ ਇਲੈਕਸ਼ਨਾਂ ਤੋਂ ਪਹਿਲਾਂ ਡੇਰਾ ਮੁਖੀ ਰਾਮ ਰਹੀਮ ਜੇਲ੍ਹ ਚੋਂ ਬਾਹਰ ਆਇਆ, ਕਿਉਂਕਿ ਹਰਿਆਣਾ ਦੇ ਵਿੱਚ ਇਲੈਕਸ਼ਨਾਂ ਨਜ਼ਦੀਕ ਆ ਰਹੀਆਂ ਨੇ। ਪਹਿਲਾਂ Punjab ਦੇ ਵਿੱਚ ਜਦੋਂ ਇਲੈਕਸ਼ਨਾਂ ਸੀ, ਐਮਪੀ ਦੀ ਇਲੈਕਸ਼ਨਾਂ ਤੋਂ ਪਹਿਲਾਂ ਡੇਰਾ ਮੁਖੀ ਨੂੰ ਪੈਰੋਲ ਦਿੱਤੀ ਗਈ ਸੀ। 2022 ਦੇ ਵਿੱਚ ਵੀ ਡੇਰਾ ਮੁਖੀ ਰਾਮ ਰਹੀਮ ਵਿਧਾਨ ਸਭਾ ਇਲੈਕਸ਼ਨਾਂ ਤੋਂ ਪਹਿਲਾਂ ਬਾਹਰ ਆਇਆ ਸੀ। ਤਾਂ ਸਮੇਂ-ਸਮੇਂ ਸਿਰ ਡੇਰਾ ਮੁਖੀ ਰਾਮ ਰਹੀਮ ਨੂੰ ਪੈਰੋਲ ਜਾਂ ਫਰਲੋ ਦਿੱਤੀ ਜਾਂਦੀ ਆ। ਤਾਂ ਦੱਸ ਦਈਏ, 17 ਜੂਨ 2022 ਨੂੰ 30 ਦਿਨ ਦੀ ਛੁੱਟੀ ਮਿਲੀ ਸੀ ਡੇਰਾ ਮੁਖੀ ਰਾਮ ਰਹੀਮ ਨੂੰ। ਫਿਰ 7 ਫਰਵਰੀ 2022 ਨੂੰ 21 ਦਿਨ ਦੀ ਛੁੱਟੀ ਮਿਲੀ, 21 ਦਿਨ ਦੇ ਲਈ ਜੇਲ੍ਹ ਦੇ ਵਿੱਚੋਂ ਬਾਹਰ ਆਇਆ ਡੇਰਾ ਮੁਖੀ ਰਾਮ ਰਹੀਮ, ਉਦੋਂ ਫਰਲੋ ਮਿਲੀ ਸੀ। ਫਿਰ 21 ਜਨਵਰੀ 2023 ਨੂੰ 40 ਦਿਨ ਦੀ ਪੈਰੋਲ ਦਿੱਤੀ, ਜਦੋਂ ਡੇਰਾ ਮੁਖੀ ਰਾਮ ਰਹੀਮ ਨੇ ਜਨਵਰੀ ਦੇ ਵਿੱਚ ਇਹ ਕਹਿ ਕੇ ਪੈਰੋਲ ਮੰਗੀ ਸੀ ਕਿ ਸ਼ਾਹ ਸਤਨਾਮ ਦਾ ਜਨਮ ਦਿਨ ਮਨਾਉਣ ਦੇ ਲਈ ਉਸ ਨੂੰ ਬਾਹਰ ਜਾਣ ਦੀ ਜ਼ਰੂਰਤ ਹੈ, ਤਾਂ ਇੱਕ ਦਿਨ ਦੇ ਜਨਮ ਦਿਨ ਦੇ ਕਰਕੇ ਉਸ ਨੂੰ 40 ਦਿਨ ਦੀ ਪੈਰੋਲ ਦੇ ਦਿੱਤੀ ਗਈ ਸੀ। ਉਸ ਤੋਂ ਬਾਅਦ 20 ਜੁਲਾਈ 2023 ਨੂੰ 30 ਦਿਨ ਦੀ ਛੁੱਟੀ ਮਿਲੀ ਡੇਰਾ ਮੁਖੀ ਰਾਮ ਰਹੀਮ ਨੂੰ, ਉਸ ਵੇਲੇ ਵੀ ਪੈਰੋਲ ਦਿੱਤੀ ਗਈ। ਫਿਰ ਫਰਲੋ ਮਿਲੀ 21 ਨਵੰਬਰ 2023 ਨੂੰ। ਤਾਂ 21 ਨਵੰਬਰ 2023 ਨੂੰ 21 ਦਿਨ ਦੀ ਫਰਲੋ ਮਿਲੀ ਡੇਰਾ ਮੁਖੀ ਰਾਮ ਰਹੀਮ ਨੂੰ। ਉਸ ਤੋਂ ਬਾਅਦ ਫਿਰ ਜਨਵਰੀ ਆ ਗਈ। ਜਨਵਰੀ ਦੇ ਵਿੱਚ ਫਿਰ ਇਹੀ ਗੱਲ ਕਹੀ ਕਿ ਸ਼ਾਹ ਸਤਨਾਮ ਦਾ ਜਨਮ ਦਿਹਾੜਾ ਮਨਾਉਣਾ ਆ, ਤਾਂ 19 ਜਨਵਰੀ 2024 ਨੂੰ 60 ਦਿਨ ਦੀ, 2 ਮਹੀਨੇ ਦੀ ਡੇਰਾ ਮੁਖੀ ਰਾਮ ਰਹੀਮ ਨੂੰ ਪੈਰੋਲ ਮਿਲੀ ਸੀ। ਜਨਵਰੀ ਦਾ ਮਹੀਨਾ, ਫਰਵਰੀ ਦਾ ਮਹੀਨਾ, ਸਿਰਫ ਮਾਰਚ, ਅਪ੍ਰੈਲ, ਮਈ, ਜੂਨ, ਜੁਲਾਈ, ਬਾਹਰ ਅੰਦਰ ਰਿਹਾ ਜੇਲ੍ਹ ਦੇ, ਤਾਂ ਹੁਣ ਫੇਰ ਤੋਂ ਡੇਰਾ ਮੁਖੀ ਰਾਮ ਰਹੀਮ ਨੂੰ 21 ਦਿਨ ਦੀ ਫਰਲੋ ਦੇ ਦਿੱਤੀ ਹੈ। ਤਾਂ ਦੱਸ ਦਈਏ ਕਿ ਬਲਾਤਕਾਰ ਦੇ ਮਾਮਲੇ ਦੇ ਵਿੱਚ ਸੁਨਾਰੀਆ ਦੀ ਜੇਲ੍ਹ 'ਚ ਸਜ਼ਾ ਯਾਫਤਾ ਆ ਡੇਰਾ ਮੁਖੀ ਰਾਮ ਰਹੀਮ। ਹਾਲਾਂਕਿ ਡੇਰਾ ਮੁਖੀ ਦੇ ਸਮਰਥਕ ਜਿਹੜੇ ਨੇ, ਡੇਰਾ ਪ੍ਰੇਮੀ ਜਿਹੜੇ ਨੇ, ਉਹਨਾਂ ਦੇ ਲਈ ਬੇਹੱਦ ਖੁਸ਼ੀ ਦੀ ਖਬਰ ਹੈ, ਪਰ ਦੂਜੇ ਪਾਸੇ ਭਾਵੇਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਕਰੀਏ ਜਾਂ ਬੰਦੀ ਸਿੰਘਾਂ ਦੇ ਪਰਿਵਾਰਾਂ ਦੀ ਗੱਲ ਕਰੀਏ, ਉਹ ਲਗਾਤਾਰ ਡੇਰਾ ਮੁਖੀ ਰਾਮ ਰਹੀਮ ਦੀ ਪੈਰੋਲ ਦੇ ਉੱਤੇ ਸਵਾਲ ਖੜੇ ਕਰਦੇ ਨੇ, ਕਿਉਂਕਿ ਉਹ ਕਹਿ ਰਹੇ ਨੇ ਇੱਕ ਪਾਸੇ ਤਾਂ ਅਸੀਂ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਲਗਾਤਾਰ ਮੰਗ ਕਰ ਰਹੇ ਹਾਂ, ਮੋਰਚੇ ਲਗਾ ਰਹੇ ਹਾਂ, ਜੋ ਕਿ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ ਉਹਨਾਂ ਨੂੰ ਹਲੇ ਤੱਕ ਰਿਹਾਈ ਨਹੀਂ ਦਿੱਤੀ ਜਾ ਰਹੀ, ਉਹਨਾਂ ਨੂੰ ਪੈਰੋਲ ਨਹੀਂ ਦਿੱਤੀ ਜਾਂਦੀ, ਉਹਨਾਂ ਨੂੰ ਫਰਲੋ ਨਹੀਂ ਦਿੱਤੀ ਜਾਂਦੀ। ਪਰ ਦੂਜੇ ਪਾਸੇ ਡੇਰਾ ਮੁਖੀ ਰਾਮ ਰਹੀਮ ਜੋ ਬਲਾਤਕਾਰ ਦੇ ਮਾਮਲੇ ਦੇ ਵਿੱਚ ਜੇਲ੍ਹ ਦੇ ਅੰਦਰ ਸਜ਼ਾ ਕੱਟ ਰਹੇ ਨੇ, ਉਸ ਨੂੰ ਕਦੇ 60 ਦਿਨ ਦੀ ਪੈਰੋਲ, ਕਦੇ 30 ਦਿਨ ਦੀ ਪੈਰੋਲ, ਕਦੇ 40 ਦਿਨ ਦੀ ਪੈਰੋਲ, ਕਦੇ 21 ਦਿਨ ਦੀ ਫਰਲੋ, ਤੇ ਲਗਾਤਾਰ ਇਸ ਨੂੰ ਪੈਰੋਲ ਦੇ ਦਿੱਤੀ ਜਾਂਦੀ ਹੈ ਇੱਕ ਵਾਰ ਕਹਿਣ ਦੇ ਉੱਤੇ। ਜਿਸ ਤੋਂ ਬਾਅਦ ਐਸਜੀਪੀਸੀ ਦੇ ਵੱਲੋਂ ਇੱਕ ਪਟੀਸ਼ਨ ਦਾਇਰ ਕੀਤੀ ਸੀ ਹਾਈ ਕੋਰਟ ਦੇ ਵਿੱਚ, ਤਾਂ ਹਾਈ ਕੋਰਟ ਦੇ ਵੱਲੋਂ ਉਸ ਪਟੀਸ਼ਨ ਦਾ ਵੀ ਨਿਪਟਾਰਾ ਕਰ ਦਿੱਤਾ ਗਿਆ ਸੀ ਜਦੋਂ ਐਸਜੀਪੀਸੀ ਨੂੰ ਇਹ ਝਟਕਾ ਲੱਗਿਆ ਸੀ। ਤਾਂ ਹੁਣ ਹਰਿਆਣਾ ਸਰਕਾਰ ਦੇ ਵੱਲੋਂ ਮੁੜ ਤੋਂ ਉਸ ਨੂੰ ਫਰਲੋ ਦੇ ਦਿੱਤੀ ਗਈ ਆ। ਡੇਰਾ ਮੁਖੀ ਰਾਮ ਰਹੀਮ ਦੇ ਸਮਰਥਕਾਂ ਦੇ ਲਈ, ਉਹਨਾਂ ਡੇਰਾ ਪ੍ਰੇਮੀਆਂ ਦੇ ਲਈ ਵੱਡੀ ਤੇ ਰਾਹਤ ਦੀ ਖਬਰ ਜ਼ਰੂਰ ਹੈ, ਪਰ ਯੂਪੀ ਦੇ ਬਾਗਪਤ ਆਸ਼ਰਮ ਦੇ ਵਿੱਚ ਮੁੜ ਤੋਂ ਡੇਰਾ ਮੁਖੀ ਰਾਮ ਰਹੀਮ ਪਹੁੰਚੇਗਾ। ਹਾਲਾਂਕਿ ਹਰ ਵਾਰ ਚਰਚਾਵਾਂ ਇਹ ਹੁੰਦੀਆਂ ਨੇ ਕਿ ਡੇਰਾ ਸਿਰਸਾ ਦੇ ਵਿੱਚ ਜੋ ਡੇਰਾ ਆ ਉੱਥੇ ਡੇਰਾ ਮੁਖੀ ਰਹਿਣਗੇ, ਪਰ ਉੱਥੇ ਸੁਰੱਖਿਆ ਦੇ ਲਿਹਾਜ਼ ਨਾਲ, ਕਿਉਂਕਿ ਸਿਰਸਾ ਦੇ ਵਿੱਚ ਜੇਕਰ ਡੇਰਾ ਪੈਰੋਕਾਰਾਂ ਦੀ ਗੱਲ ਕੀਤੀ ਜਾਵੇ, ਡੇਰਾ ਪ੍ਰੇਮੀਆਂ ਦੀ ਗੱਲ ਕੀਤੀ ਜਾਵੇ, ਉਹਨਾਂ ਦੀ ਗਿਣਤੀ ਬਹੁਤ ਜ਼ਿਆਦਾ ਆ ਉੱਥੇ। ਤਾਂ ਇਸ ਵਾਰ ਡੇਰਾ ਮੁਖੀ ਰਾਮ ਰਹੀਮ ਪੈਰੋਲ ਦੇ ਉੱਤੇ ਬਾਹਰ ਤਾਂ ਆ ਗਏ, ਫਰਲੋ ਦੇ ਉੱਤੇ ਬਾਹਰ ਤਾਂ ਆ ਚੁੱਕੇ ਨੇ, ਕੀ ਦੁਬਾਰਾ ਤੋਂ ਲਾਈਵ ਸੰਗਤਾਂ ਨੂੰ ਦਰਸ਼ਨ ਕਰਵਾਉਣਗੇ ਆਪਣੇ? ਕੀ ਸੰਗਤਾਂ ਲਾਈਵ ਦਰਸ਼ਨ ਕਰਨਗੀਆਂ? ਕਿਉਂਕਿ ਜਦੋਂ ਵੀ ਡੇਰਾ ਮੁਖੀ ਰਾਮ ਰਹੀਮ ਜੇਲ੍ਹ ਚੋਂ ਬਾਹਰ ਆਉਂਦੇ ਨੇ ਉਦੋਂ ਲਾਈਵ ਹੁੰਦੇ ਨੇ, ਸੰਗਤਾਂ ਬੜੇ ਸੁਝਾਅ ਦਿੰਦੀਆਂ ਨੇ, ਸੰਗਤਾਂ ਦੇ ਸਵਾਲ ਬੜੇ ਹੁੰਦੇ ਨੇ, ਤਾਂ ਉਹਨਾਂ ਸਵਾਲਾਂ ਦੇ ਜਵਾਬ ਡੇਰਾ ਮੁਖੀ ਲਾਈਵ ਦੇ ਵਿੱਚ ਦਿੰਦੇ ਹੋਏ ਨਜ਼ਰ ਆਉਂਦੇ ਨੇ। ਤਾਂ ਪਿਛਲੀ ਵਾਰ ਦੂਰੀ ਜਿਹੜੀ ਸੋਸ਼ਲ ਮੀਡੀਆ ਤੋਂ ਬਣਾ ਕੇ ਜ਼ਰੂਰ ਰੱਖੀ ਸੀ, ਹਾਲਾਂਕਿ ਬਾਹਰ ਆਉਂਦੇ ਹੀ ਇੱਕ ਵੀਡੀਓ ਜਾਰੀ ਕੀਤੀ ਸੀ, ਪਰ ਉਸ ਤੋਂ ਬਾਅਦ 60 ਦਿਨ ਦੇ ਵਿੱਚ ਕੋਈ ਵੀ ਸੋਸ਼ਲ ਮੀਡੀਆ ਦੇ ਉੱਤੇ ਐਕਟਿਵ ਨਜ਼ਰ ਡੇਰਾ ਮੁਖੀ ਨਹੀਂ ਆਏ। ਤਾਂ ਇਸ ਵਾਰ ਕੀ ਸੋਸ਼ਲ ਮੀਡੀਆ ਤੋਂ ਦੂਰੀ ਬਣਾਉਣਗੇ ਜਾਂ ਫਿਰ ਸੋਸ਼ਲ ਮੀਡੀਆ ਤੇ ਛਾਣਗੇ, ਦੇਖਣ ਵਾਲੀ ਗੱਲ ਰਹੇਗੀ।